ਸਾਨੂੰ ਨਾ ਕਿਸਦਾ ਅਣਜਾਣ ਦਾ ਫੋਨ ਆਇਆ ਕਿ ਅਨਨੌਮ ਨੰਬਰ ਤੋਂ ਉਹਨਾਂ ਨੇ ਕਿਹਾ ਵੀ ਦੁੱਗਰੀ ਰੋਡ ਦੇ ਇੱਕ ਕਾਰ ਬਜ਼ਾਰ ਦੇ ਕੋਲ ਸਾਹਮਣੇ ਗੱਡੀ ਖੜੀ ਆ ਤੇ ਪਹਿਲਾਂ ਵੀ ਕਦੀ ਕਦੀ ਖੜਦੀ ਆ ਇਹਦਾ ਸ਼ੀਸ਼ੇ ਜਿਹੜੇ ਨੇ ਜੈਡ ਬਲੈਕ ਨੇ ਤੇ ਉਹ ਅਸੀਂ ਗੱਡੀ ਗਏ ਸੀਗੇ ਤੇ ਜਾ ਕੇ ਅਸੀਂ ਗੱਡੀ ਜਿਹੜੀ ਸਾਨੂੰ ਕੋਈ ਮਾਰਕ ਤੇ ਮਿਲਿਆ ਨਹੀਂ ਉਹਦਾ ਉਹਨਾਂ ਨੇ ਕਿਹਾ ਵੀ ਇਹ ਗੱਡੀ ਕਿਸ ਨੇ ਵੇਖਣ ਵਾਸਤੇ ਆਈ ਆ ਪਰ ਉਹਨਾਂ ਸਾਨੂੰ ਅਜੇ ਤੱਕ ਇਹ ਨਹੀਂ ਦੱਸਿਆ ਵੀ ਕੌਣ ਕਿਹਦੀ ਆ ਉਹ ਫਿਰ ਅਸੀਂ ਗੱਡੀ ਟੋ ਕਰਕੇ ਇੱਥੇ ਜਿਹੜੀ ਆਪਣੇ ਕੋਲ ਕਵੀ ਨਾ ਲੈ ਜਾਂਦੀ ਆ ਉਹ ਦੇਖ ਲੈਨੇ ਆ ਜੇ ਚਾਂਜ ਕਰਦੇ ਉਹਦੇ ਵਿੱਚ ਕੀ ਆ ਗੱਡੀ ਕਿਹਦੀ ਆ ਉਹ ਕੋ ਨੰਬਰ ਘਟਾ ਲੈਣ ਦਾ ਨੰਬਰ ਘਟਾ ਕੇ ਵੇਖਾਂਗੇ ਕਿ ਇਹਦੇ ਐਡਰੈਸ ਤੇ ਬੋਲਦੀ ਆ ਜੋ ਵੀ ਫਰਦਰ ਅੱਗੇ ਪੂਰੀ ਕਾਰਵਾਈ ਕੀਤੀ ਜਾਵੇ ਵਾਲੇ ਪੁੱਛਿਆ ਗਿਆ ਜੀ ਕਿਹਦੀ ਗੱਡੀ ਹੈ ਜਿੱਥੇ ਇਹ ਉਹ ਜਿਹੜੀ ਹੈਗੇ ਲੱਗੇ ਕਾਰ ਬਾਜ਼ਾਰ ਵਾਲੇ ਨੇ ਉਹਨਾਂ ਨੂੰ ਪੁੱਛਿਆ ਵੀ ਗੱਡੀ ਵੇਚਣ ਵਾਸਤੇ ਕਿਸਦੀ ਆਈ ਹੋਈ ਆ ਉਹ ਇਸੇ ਕਰਕੇ ਫਿਰ ਅਸੀਂ ਗੱਡੀ ਲਾਇਵ ਠੀਕ ਹੈ ਜਿਹਦੀ ਵੀ ਹੈਗੀ ਆ ਵੀ ਜੈਡ ਬਲੈਕ ਹੈ ਕਰਕੇ ਤੁਸੀਂ ਜਿਹੜਾ ਵੀ ਹੈਗਾ ਮਾਗ ਉਹਨੂੰ ਭੇਜੋ ਸਾਡੇ ਕੋਲ ਉਹ ਉਹ ਹੀ ਕਹਿ ਰਹੇ ਨੇ ਉਹ ਵਿੱਚੋਂ ਕਹਿ ਰਹੇ ਨੇ ਵੀ ਵਿੱਚ ਜਿਹੜੀ ਪੁਲਿਸ ਦੀ ਟੋਪੀ ਪਈ ਹੋਈ ਆ ਉਹ ਵੇਲੇ ਇਹਨੇ ਵੀ ਕਿਸੇ ਮੁਲਾਜ਼ਮ ਦੀ ਆ ਗੱਡੀ ਵੀ ਕਿਉਂਕਿ ਦੱਸਿਆ ਗਿਆ ਮੈਨੂੰ ਫਿਲਹਾਲ ਵੀ ਕਿਸੇ ਮੁ ਉਹ ਜਾਇਦਾ ਗੱਡੀ ਲੈਣ ਦੀ ਸਾਹਿਬ ਸਰ ਅਕਸਰ ਉਸ ਏਰੀਆ ਖੜਦੀ ਗੱਡੀ ਦਾ ਉਹ ਪਹਿਲਾਂ ਵੀ ਦੱਸਿਆ ਕਿ ਇੱਕ ਦੋ ਵਾਰ ਪਹਿਲਾਂ ਵੀ ਵਿਕਣ ਵਾਸਤੇ ਗੱਡੀ ਆਈ ਹੋਈ ਆ ਇਹ ਕਰਕੇ ਫਿਰ ਉਹ ਅੱਜ ਜਦੋਂ ਮੈਨੂੰ ਕਾਲ ਕੀਤੀ ਤੇ ਮੈਂ ਤੁਰੰਤ ਜਾ ਕੇ ਉਹ ਗੱਡੀ ਜਿਹੜੀ ਲੈਣ ਦੀ ਇੱਥੇ ਆਪਾਂ ਉਹ ਜਾਂਚ ਚੱਲ ਰਹੀ ਹੈ